ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਇੱਕ ਸੌ ਅਠਾਰਾਂ ਤੋਂ ਲੈ ਕੇ ਇੱਕ ਸੌ ਵੀਹ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਅਸ਼ਟਪਦੀਆਂ ਦੇ ਵਿੱਚ ਰਾਗ ਮਾਝ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਬਾਣੀ ਦੀ ਲੜੀ ਦੇ ਨਾਲ ਜੁੜੀਏ ਜੀ। ਮਾਝ ਮਹੱਲਾ ਤੀਜਾ। ਅੰਮ੍ਰਿਤ ਨਾਮ ਮਨ ਵਸਾਏ, ਹਉਮੈ ਮੇਰਾ ਸਭ ਦੁੱਖ ਗਵਾਏ। ਅੰਮ੍ਰਿਤ ਬਾਣੀ ਸਦਾ ਸਲਾਹੇ, ਅੰਮ੍ਰਿਤ ਅੰਮ੍ਰਿਤ ਪਾਵਣਿਆ। ਹਉ ਵਾਰੀ ਜੀਉ ਵਾਰੀ, ਅੰਮ੍ਰਿਤ ਬਾਣੀ ਮਨ ਵਸਾਵਣਿਆ। ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਜੋ ਜੀਵ ਵਾਹਿਗੁਰੂ ਜੀ ਦੇ ਅੰਮ੍ਰਿਤ ਨਾਮ ਨੂੰ ਮਨ ਵਿੱਚ ਵਸਾ ਲੈਂਦੇ ਨੇ, ਉਹਨਾਂ ਦੇ ਅੰਦਰੋਂ ਹਉਮੈ ਤੇ ਮੋਹ ਇਹ ਦੁੱਖ ਖਤਮ ਹੋ ਜਾਂਦੇ ਨੇ। ਉਹ ਵਾਹਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੀ ਸਦਾ, ਉਹ ਅੰਮ੍ਰਿਤ ਬਾਣੀ ਦੇ ਨਾਲ ਸਦਾ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ ਤੇ ਫਿਰ ਬਾਣੀ ਦੇ ਰਾਹੀਂ ਹੀ ਉਹ ਅੰਮ੍ਰਿਤ ਰੂਪੀ ਨਾਮ ਜਲ ਉਹਨਾਂ ਦੇ ਮਨ ਵਿੱਚ ਵਸ ਜਾਂਦਾ ਤੇ ਫਿਰ ਉਹ ਵਾਹਿਗੁਰੂ ਜੀ ਨੂੰ ਪ੍ਰਾਪਤ ਕਰ ਲੈਂਦੇ ਨੇ। ਇੱਕ ਜਗ੍ਹਾ ਤੇ ਇੱਥੇ ਅੰਮ੍ਰਿਤ ਦਾ ਅਰਥ ਵਾਹਿਗੁਰੂ ਜੀ ਕੀਤਾ, ਅੰਮ੍ਰਿਤ ਦਾ ਅਰਥ ਨਾਮ ਜਲ ਲਈ ਹੈ, ਵਾਹਿਗੁਰੂ ਜੀ ਦੇ ਨਾਮ ਲਈ। ਅੰਮ੍ਰਿਤ ਦਾ ਮਤਲਬ ਹੁੰਦਾ ਅੰਮ੍ਰਿਤ, ਜੋ ਮ੍ਰਿਤੂ ਤੋਂ ਰਹਿਤ ਆ, ਉਹਨੂੰ ਅੰਮ੍ਰਿਤ ਕਹਿੰਦੇ ਨੇ। ਕਹਿੰਦੇ ਮੈਂ ਉਹਨਾਂ ਤੋਂ ਵਾਰੇ ਜਾਵਾਂ, ਸਦਕੇ ਜਾਵਾਂ, ਜਿਨ੍ਹਾਂ ਨੇ ਕਹਿੰਦੇ ਗੁਰੂ ਸਾਹਿਬਾਨ ਦੀ, ਵਾਹਿਗੁਰੂ ਜੀ ਦੀ ਅੰਮ੍ਰਿਤ ਬਾਣੀ ਨੂੰ ਆਪਣੇ ਮਨ ਵਿੱਚ ਵਸਾਇਆ ਹੈ। ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ। ਕਹਿੰਦੇ ਉਹ ਅੰਮ੍ਰਿਤ ਰੂਪੀ ਬਾਣੀ ਨੂੰ ਮਨ ਵਿੱਚ ਵਸਾਉਂਦੇ ਨੇ ਜੀਵ, ਤੇ ਉਹ ਵਾਹਿਗੁਰੂ ਜੀ ਦੇ ਅੰਮ੍ਰਿਤ ਰੂਪੀ ਨਾਮ ਨੂੰ ਧਿਆਉਂਦੇ ਨੇ। ਰਹਾਉ। ਅੰਮ੍ਰਿਤ ਬੋਲੇ ਸਦਾ ਮੁਖ ਵੈਣੀ, ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ। ਕਹਿੰਦੇ ਉਹ ਵਾਹਿਗੁਰੂ ਜੀ ਦੀ ਅੰਮ੍ਰਿਤ ਬਾਣੀ ਹਮੇਸ਼ਾ ਹੀ ਕਹਿੰਦੇ ਆਪਣੇ ਮੁਖ ਤੋਂ ਉਚਾਰਦੇ ਨੇ।
ਫਿਰ ਕਹਿੰਦੇ ਨੇ ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ, ਇੱਥੇ ਅੰਮ੍ਰਿਤ ਵਾਹਿਗੁਰੂ ਜੀ ਲਈ ਵਰਤਿਆ। ਕਹਿੰਦੇ ਉਹ ਫਿਰ ਹਰ ਇੱਕ ਜਗ੍ਹਾ ਤੇ ਵਾਹਿਗੁਰੂ ਜੀ ਦਾ ਹੀ ਦੀਦਾਰ ਕਰਦੇ ਨੇ ਅੱਖਾਂ ਰਾਹੀਂ। ਅੰਮ੍ਰਿਤ ਕਥਾ ਕਹੇ ਸਦਾ ਦਿਨ ਰਾਤੀ, ਅਵਰਾ ਆਖ ਸੁਨਾਵਣਿਆ। ਕਹਿੰਦੇ ਉਹ ਦਿਨ ਰਾਤ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕਰਦੇ ਨੇ, ਵਾਹਿਗੁਰੂ ਜੀ ਦੀਆਂ ਗੱਲਾਂ ਕਰਦੇ ਨੇ, ਕਥਾ ਕਹਾਣੀਆਂ ਕਰਦੇ ਨੇ। ਕਹਿੰਦੇ ਹੋਰ ਦੂਜਿਆਂ ਨੂੰ ਵੀ ਫਿਰ ਕਹਿੰਦੇ ਉਹ ਵਾਹਿਗੁਰੂ ਜੀ ਦੀਆਂ ਕਥਾ ਕਹਾਣੀਆਂ ਸੁਣਾਉਂਦੇ ਨੇ। ਅੰਮ੍ਰਿਤ ਰੰਗ ਰਤਾ ਲਿਵ ਲਾਏ। ਕਹਿੰਦੇ ਫਿਰ ਉਹ ਵਾਹਿਗੁਰੂ ਜੀ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ ਤੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਲਿਵ ਜੋੜੀ ਰੱਖਦੇ ਨੇ। ਅੰਮ੍ਰਿਤ ਗੁਰ ਪ੍ਰਸਾਦੀ ਪਾਏ। ਕਹਿੰਦੇ ਜਿਹੜਾ ਇਹ ਵਾਹਿਗੁਰੂ ਜੀ ਦਾ ਨਾਮ ਰੂਪੀ ਅੰਮ੍ਰਿਤ ਆ, ਕਹਿੰਦੇ ਇਹ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ। ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ, ਮਨ ਤਨ ਅੰਮ੍ਰਿਤ ਪੀਆਵਣਿਆ। ਕਹਿੰਦੇ ਜਿਹੜੇ ਜੀਵ ਦਿਨ ਰਾਤ ਕਹਿੰਦੇ ਨਾਮ ਰਸ ਵਿੱਚ ਕਹਿੰਦੇ ਜੁੜੇ ਰਹਿੰਦੇ ਨੇ, ਵਾਹਿਗੁਰੂ ਜੀ ਦੇ ਨਾਮ ਸਿਮਰਨ ਵਿੱਚ ਜੁੜੇ ਰਹਿੰਦੇ ਨੇ, ਕਹਿੰਦੇ ਫਿਰ ਉਹਨਾਂ ਦਾ ਮਨ ਤੇ ਉਹਨਾਂ ਦਾ ਤਨ, ਤਨ ਹੈਗਾ ਗਿਆਨ ਇੰਦਰੇ, ਕਹਿੰਦੇ ਸਾਰੇ ਅੰਮ੍ਰਿਤ ਪੀਂਦੇ ਨੇ। ਸੋ ਕਿਛ ਕਰੈ ਜੋ ਚਿੱਤ ਨ ਹੋਈ, ਤਿਸ ਦਾ ਹੁਕਮ ਮੇਟ ਨਾ ਸਕੈ ਕੋਈ। ਕਹਿੰਦੇ ਪਰਮਾਤਮਾ ਜੀ ਉਹ ਕੰਮ ਕਰ ਦਿੰਦੇ ਨੇ ਜੋ ਜੀਵ ਦੇ ਚਿੱਤ ਚੇਤੇ ਵੀ ਨਹੀਂ ਹੁੰਦਾ। ਪਰਮਾਤਮਾ ਦਾ ਹੁਕਮ ਕਹਿੰਦੇ ਕੋਈ ਮੇਟ ਨਹੀਂ ਸਕਦਾ, ਪਰਮਾਤਮਾ ਦਾ ਹੁਕਮ ਅਟਲ ਹੈ। ਹੁਕਮੈ ਵਰਤੈ ਅੰਮ੍ਰਿਤ ਬਾਣੀ, ਹੁਕਮੈ ਅੰਮ੍ਰਿਤ ਪੀਆਵਣਿਆ। ਕਹਿੰਦੇ ਜੋ ਕੋਈ ਜੀਵ ਵਾਹਿਗੁਰੂ ਜੀ ਅੰਮ੍ਰਿਤ ਬਾਣੀ ਦੇ ਨਾਲ ਜੁੜਦਾ ਹੈ, ਨਾਮ ਅੰਮ੍ਰਿਤ ਪੀਂਦਾ ਹੈ, ਇਹ ਸਾਰਾ ਵਾਹਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਹੀ ਹੈ। ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਹੀ ਸਾਰੇ ਭਾਣੇ ਵਰਤਦੇ ਨੇ। ਅਜਬ ਕੰਮ ਕਰਤੇ ਹਰ ਕੇਰੇ, ਇਹ ਮਨ ਭੂਲਾ ਜਾਂਦਾ ਫੇਰੇ। ਕਹਿੰਦੇ ਵਾਹਿਗੁਰੂ ਜੀ ਦੇ ਜਿਹੜੇ ਕੌਤਕ ਨੇ ਅਚਰਜ ਕਰਨ ਵਾਲੇ ਨੇ। ਕਹਿੰਦੇ ਜਿਹੜਾ ਕੋਈ ਕੁਰਾਹੇ ਪਿਆ ਹੁੰਦਾ ਨਾ, ਉਹ ਉਸ ਮਨ ਨੂੰ ਵੀ ਸਿੱਧੇ ਰਸਤੇ ਵਾਹਿਗੁਰੂ ਜੀ ਆਪ ਹੀ ਪਾਉਂਦੇ ਨੇ।
ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਵਜਾਵਣਿਆ। ਕਹਿੰਦੇ ਜਿਹੜੇ ਜੀਵ ਵਾਹਿਗੁਰੂ ਦੀ ਧੁਰ ਕੀ ਬਾਣੀ, ਅੰਮ੍ਰਿਤ ਬਾਣੀ ਦੇ ਨਾਲ ਚਿੱਤ ਜੋੜਦੇ ਨੇ, ਉਹਨਾਂ ਦੇ ਕਹਿੰਦੇ ਮਨ ਦੇ ਵਿੱਚ ਅੰਮ੍ਰਿਤ ਰੂਪੀ ਬਾਣੀ ਦੇ ਸ਼ਬਦ ਵੱਜਦੇ ਰਹਿੰਦੇ ਨੇ, ਕਿ ਉਹਨਾਂ ਨੂੰ ਆਤਮਿਕ ਆਨੰਦ ਮਿਲਿਆ ਰਹਿੰਦਾ। ਖੋਟੇ ਖਰੇ ਤੁਧ ਆਪ ਉਪਾਏ, ਤੁਧ ਆਪੇ ਪਰਖੇ ਲੋਕ ਸਬਾਏ। ਕਹਿੰਦੇ ਹੇ ਪਰਮਾਤਮਾ ਜੀ, ਜੀਵ ਖੋਟੇ ਖਰੇ ਦੋਨਾਂ ਤਰ੍ਹਾਂ ਦੇ ਆਪ ਨੇ ਹੀ ਪੈਦਾ ਕੀਤੇ ਨੇ, ਫਿਰ ਆਪ ਹੀ ਤੂੰ ਸਾਰੇ ਜੀਵਾਂ ਨੂੰ ਪਰਖਦਾ ਹੈ। ਖਰੇ ਪਰਖ ਖਜ਼ਾਨੇ ਪਾਹੇ, ਖੋਟੇ ਭਰਮ ਭੁਲਾਵਣਿਆ। ਜਿਹੜੇ ਕਹਿੰਦੇ ਕਸਵੱਟੀ ਤੇ ਖਰੇ ਉਤਰਦੇ ਨੇ, ਉਹਨਾਂ ਨੂੰ ਵਾਹਿਗੁਰੂ ਜੀ ਆਪਣੇ ਖਜ਼ਾਨੇ ਵਿੱਚ ਪਾ ਲੈਂਦੇ ਨੇ। ਜਿਹੜੇ ਖੋਟੇ ਨੇ ਉਹਨਾਂ ਨੂੰ ਭੁਲਾ ਕੇ ਕੁਰਾਹੇ ਪਾ ਦਿੰਦੇ ਨੇ। ਕਿਉ ਕਰ ਵੇਖਾਂ ਕਿਉ ਸਾਲਾਹੀ, ਗੁਰ ਪ੍ਰਸਾਦੀ ਸ਼ਬਦ ਸਲਾਹੀ। ਕਹਿੰਦੇ ਵਾਹਿਗੁਰੂ ਜੀ ਦਾ ਕਿਸ ਤਰ੍ਹਾਂ ਦੀਦਾਰ ਕੀਤਾ ਜਾਵੇ, ਵਾਹਿਗੁਰੂ ਜੀ ਦੀ ਕਿਸ ਤਰ੍ਹਾਂ ਸਿਫਤ ਸਲਾਹ ਕੀਤੀ ਜਾਵੇ। ਫਿਰ ਕਹਿੰਦੇ ਗੁਰੂ ਦੀ ਕਿਰਪਾ ਨਾਲ, ਗੁਰੂ ਦੇ ਸ਼ਬਦ ਦੇ ਰਾਹੀਂ ਵਾਹਿਗੁਰੂ ਜੀ ਦੀ ਸਿਫਤ ਸਲਾਹ ਹੋ ਸਕਦੀ ਹੈ। ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ, ਤੂੰ ਭਾਣੇ ਅੰਮ੍ਰਿਤ ਪੀ ਆਵਣਿਆ। ਕਹਿੰਦੇ ਵਾਹਿਗੁਰੂ ਜੀ ਦੀ ਆਪਣੀ ਕਿਰਪਾ ਦੇ ਨਾਲ ਹੀ ਕਿਸੇ ਜੀਵ ਦੇ ਹਿਰਦੇ ਵਿੱਚ ਨਾਮ ਰੂਪੀ ਅੰਮ੍ਰਿਤ ਵਸਦਾ ਤੇ ਉਹ ਨਾਮ ਰੂਪੀ ਅੰਮ੍ਰਿਤ ਪੀਂਦੇ ਨੇ। ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ। ਗੁਰੂ ਦਾ ਸ਼ਬਦ ਵੀ ਕਹਿੰਦੇ ਅੰਮ੍ਰਿਤ ਆ, ਵਾਹਿਗੁਰੂ ਜੀ ਦੀ ਬਾਣੀ ਵੀ ਅੰਮ੍ਰਿਤ ਰੂਪ ਹੈ। ਸਤਿਗੁਰ ਸੇਵੀਐ ਹਿਰਦੈ ਸਮਾਣੀ। ਕਹਿੰਦੇ ਸਤਿਗੁਰ ਜੀ ਦੀ ਸ਼ਰਨ ਵਿੱਚ ਆਉਣ ਦੇ ਨਾਲ ਇਹ ਧੁਰ ਕੀ ਬਾਣੀ ਹਿਰਦੇ ਦੇ ਵਿੱਚ ਸਮਾ ਜਾਂਦੀ ਆ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ। ਨਾਨਕ ਜੀ ਕਹਿੰਦੇ ਨੇ ਵਾਹਿਗੁਰੂ ਜੀ ਦਾ ਅੰਮ੍ਰਿਤ ਰੂਪੀ ਨਾਮ ਸਦਾ ਹੀ ਆਤਮਿਕ ਆਨੰਦ ਦੇਣ ਵਾਲਾ, ਜੋ ਇਸ ਨਾਮ ਰੂਪੀ ਅੰਮ੍ਰਿਤ ਨੂੰ ਪੀਂਦੇ ਨੇ ਉਹਨਾਂ ਦੀ ਮਾਇਆ ਵੱਲੋਂ ਸਾਰੀ ਜਿਹੜੀ ਤ੍ਰੇਹ ਆ, ਸਾਰੀ ਜਿਹੜੀ ਭੁੱਖ ਆ, ਉਹ ਲਹਿ ਜਾਂਦੀ ਆ, ਉਹ ਤ੍ਰਿਪਤ ਹੋ ਜਾਂਦੇ ਨੇ ਨਾਮ ਜਲ ਨਾਲ। ਮਾਝ ਮਹੱਲਾ ਤੀਜਾ। ਅੰਮ੍ਰਿਤ ਵਰਸੈ ਸਹਿਜ ਸੁਭਾਏ, ਗੁਰਮੁਖ ਵਿਰਲਾ ਕੋਈ ਜਨ ਪਾਏ।
ਕਹਿੰਦੇ ਜੀਵ ਦੇ ਅੰਦਰ ਅੰਮ੍ਰਿਤ ਰੂਪੀ ਝਰਨਾ ਵਹਿ ਰਿਹਾ ਹੈ, ਅੰਮ੍ਰਿਤ ਵਰਸ ਰਿਹਾ ਹੈ, ਪਰ ਕਹਿੰਦੇ ਕੋਈ ਵਿਰਲਾ ਹੀ ਆ ਜੋ ਗੁਰੂ ਦੀ ਸ਼ਰਨ ਪੈ ਕੇ, ਗੁਰੂ ਦੇ ਸਨਮੁਖ ਹੋ ਕੇ ਇਸ ਅੰਮ੍ਰਿਤ ਰੂਪੀ ਨਾਮ ਜਲ ਨੂੰ ਪ੍ਰਾਪਤ ਕਰਦੇ ਨੇ। ਅੰਮ੍ਰਿਤ ਪੀ ਸਦਾ ਤ੍ਰਿਪਤਾਸੇ, ਕਰ ਕਿਰਪਾ ਤ੍ਰਿਸ਼ਨਾ ਬੁਝਾਵਣਿਆ। ਕਹਿੰਦੇ ਜੋ ਫਿਰ ਇਹ ਨਾਮ ਰੂਪੀ ਅੰਮ੍ਰਿਤ ਨੂੰ ਪੀਂਦੇ ਨੇ, ਉਹਨਾਂ ਦੀ ਮਾਇਆ ਵੱਲੋਂ ਜਿਹੜੀ ਹੈਗੀ ਆ ਭੁੱਖ ਖਤਮ ਹੋ ਜਾਂਦੀ ਆ, ਉਹ ਤ੍ਰਿਪਤ ਹੋ ਜਾਂਦੇ ਨੇ ਮਾਇਆ ਵੱਲੋਂ। ਮਾਇਆ ਦੇ ਵੱਲੋਂ ਸਾਰੀ ਤ੍ਰਿਸ਼ਨਾ ਉਹਨਾਂ ਦੀ ਖਤਮ ਹੋ ਜਾਂਦੀ ਆ। ਉਹ ਵਾਹਿਗੁਰੂ ਜੀ ਉਹਨਾਂ ਤੇ ਕਿਰਪਾ ਕਰਕੇ ਇਹ ਬਖਸ਼ਿਸ਼ ਕਰਦੇ ਨੇ। ਹਉ ਵਾਰੀ ਜੀਉ ਵਾਰੀ, ਗੁਰਮੁਖ ਅੰਮ੍ਰਿਤ ਪੀਆਵਣਿਆ। ਜੋ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਇਹ ਅੰਮ੍ਰਿਤ ਪੀਂਦੇ ਨੇ, ਕਹਿੰਦੇ ਮੈਂ ਉਹਨਾਂ ਤੋਂ ਵਾਰੇ ਜਾਵਾਂ, ਉਹਨਾਂ ਤੋਂ ਬਲਿਹਾਰੇ ਜਾਵਾਂ। ਰਸਨਾ ਰਸ ਚਾਖ ਸਦਾ ਰਹੇ ਰੰਗ ਰਾਤੀ, ਸਹਿਜੇ ਹਰ ਗੁਣ ਗਾਵਣਿਆ। ਰਹਾਉ। ਕਹਿੰਦੇ ਜਿਸ ਜੀਵ ਦੀ ਰਸਨਾ ਕਹਿੰਦੇ ਹਰੀ ਦੇ ਰੰਗ ਦੇ ਵਿੱਚ ਰੰਗੀ ਰਹਿੰਦੀ ਆ, ਉਹਦਾ ਸਵਾਦ ਚੱਖ ਲੈਂਦੀ ਆ, ਕਹਿੰਦੇ ਉਹ ਹਮੇਸ਼ਾ ਹੀ ਆਤਮਿਕ ਅਡੋਲਤਾ ਵਿੱਚ ਟਿਕ ਕੇ ਹਰੀ ਦੇ ਗੁਣ ਗਾਉਂਦੀ ਰਹਿੰਦੀ ਆ। ਗੁਰ ਪ੍ਰਸਾਦੀ ਸਹਿਜ ਕੋ ਪਾਏ, ਦੁਬਿਧਾ ਮਾਰੇ ਏਕਸ ਸਿਉ ਲਿਵ ਲਾਏ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜੋ ਜੀਵ ਆਤਮਿਕ ਅਡੋਲਤਾ ਵਿੱਚ ਟਿਕਦਾ, ਉਹ ਕਹਿੰਦੇ ਫਿਰ ਦੁਬਿਧਾ ਨੂੰ ਮਾਰ ਲੈਂਦਾ ਮਨ ਦੇ ਵਿੱਚੋਂ ਤੇ ਸਿਰਫ ਇੱਕ ਪਰਮਾਤਮਾ ਨਾਲ ਉਹਦੀ ਲਗਨ ਲੱਗਦੀ ਆ, ਉਹਦੀ ਮਾਇਆ ਨਾਲ ਪ੍ਰੇਮ ਨਹੀਂ ਰਹਿੰਦਾ। ਨਾ ਦੋ ਪਾਸੇ ਨਹੀਂ ਕਿ ਮਾਇਆ ਵੱਲ ਵੀ ਤੇ ਵਾਹਿਗੁਰੂ ਵੱਲ ਵੀ, ਕੋਈ ਉਹਨੂੰ ਕੋਈ ਦੁਬਿਧਾ ਨਹੀਂ ਰਹਿੰਦੀ ਕਿ ਵਾਹਿਗੁਰੂ ਅਲੱਗ ਚੀਜ਼ ਆ ਜੀਵ ਨਾਲੋਂ। ਉਹ ਸਿਰਫ ਤੇ ਸਿਰਫ ਪਰਮਾਤਮਾ ਨਾਲ ਜੁੜ ਜਾਂਦਾ। ਨਦਰ ਕਰੇ ਤਾਂ ਹਰ ਗੁਣ ਗਾਵੈ, ਨਦਰੀ ਸੱਚ ਸਮਾਵਣਿਆ। ਕਹਿੰਦੇ ਜਿਸ ਜੀਵ ਤੇ ਵਾਹਿਗੁਰੂ ਜੀ ਮਿਹਰ ਕਰਦੇ ਨੇ, ਉਹ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਨੇ, ਸਿਫਤ ਸਲਾਹ ਕਰਦੇ ਨੇ ਤੇ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਹੀ ਉਹ ਵਾਹਿਗੁਰੂ ਜੀ ਦੇ ਵਿੱਚ ਲੀਨ ਹੋ ਜਾਂਦੇ ਨੇ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੈ ਥੋੜੀ ਕਿਸੇ ਹੈ ਘਣੇਰੀ। ਕਹਿੰਦੇ ਪਰਮਾਤਮਾ ਜੀ ਤੇਰੀ ਮਿਹਰ ਹੀ ਹੈ ਸਾਰਿਆਂ ਜੀਵਾਂ ਤੇ, ਕਿਸੇ ਤੇ ਥੋੜੀ ਆ, ਕਿਸੇ ਤੇ ਬਹੁਤੀ ਆ। ਤੁਝ ਤੇ ਬਾਹਰ ਕਿਛ ਨਾ ਹੋਵੈ, ਗੁਰਮੁਖ ਸੋਝੀ ਪਾਵਣਿਆ।
ਕਹਿੰਦੇ ਜੋ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਉਹਨਾਂ ਨੂੰ ਇਹ ਸੋਝੀ ਹੋ ਜਾਂਦੀ ਆ, ਇਹ ਗਿਆਨ ਹੋ ਜਾਂਦਾ ਕਿ ਵਾਹਿਗੁਰੂ ਜੀ ਤੋਂ ਬਾਹਰ ਕੁਛ ਵੀ ਨਹੀਂ ਵਰਤਦਾ, ਸਭ ਕੁਝ ਵਾਹਿਗੁਰੂ ਜੀ ਦੇ ਦੁਆਰਾ ਹੀ ਵਰਤਦਾ ਹੈ। ਗੁਰਮੁਖ ਤਤ ਹੈ ਵਿਚਾਰਾ, ਅੰਮ੍ਰਿਤ ਭਰੇ ਤੇਰੇ ਭੰਡਾਰਾ। ਜੋ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹਨਾਂ ਨੂੰ ਇਸ ਅਸਲੀਅਤ ਦੀ ਸਮਝ ਲੱਗ ਜਾਂਦੀ ਆ ਕਿ ਵਾਹਿਗੁਰੂ ਜੀ ਦੇ ਖਜ਼ਾਨੇ ਅੰਮ੍ਰਿਤ ਦੇ ਨਾਲ, ਅੰਮ੍ਰਿਤ ਰੂਪੀ ਨਾਮ ਦੇ ਨਾਲ ਭਰਪੂਰ ਨੇ। ਬਿਨ ਸਤਿਗੁਰ ਸੇਵੇ ਕੋਈ ਨਾ ਪਾਵੈ, ਗੁਰ ਕਿਰਪਾ ਤੇ ਪਾਵਣਿਆ। ਪਰ ਕਹਿੰਦੇ ਇਹ ਨਾਮ ਜਲ ਮਿਲਦਾ ਕਿਹਨੂੰ ਆ? ਗੁਰੂ ਦੀ ਕਿਰਪਾ ਨਾਲ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਕਿਸੇ ਨੂੰ ਨਹੀਂ ਮਿਲਦਾ। ਸਤਿਗੁਰ ਸੇਵੈ ਸੋ ਜਨ ਸੋਹੈ, ਅੰਮ੍ਰਿਤ ਨਾਮ ਅੰਤਰ ਮਨ ਮੋਹੈ। ਜੋ ਕਹਿੰਦੇ ਜੀਵ ਸਤਿਗੁਰ ਜੀ ਦੀ ਸ਼ਰਨ ਆਉਂਦੇ ਨੇ, ਉਹਨਾਂ ਦਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ। ਕਹਿੰਦੇ ਉਹਨਾਂ ਦੇ ਜਿਹੜੇ ਮਨ ਨੇ ਅੰਦਰੋਂ ਕਹਿੰਦੇ ਅੰਮ੍ਰਿਤ ਨਾਮ ਦੇ ਵਿੱਚ ਮਸਤ ਰਹਿੰਦੇ ਨੇ। ਅੰਮ੍ਰਿਤ ਮਨ ਤਨ ਬਾਣੀ ਰਤਾ, ਅੰਮ੍ਰਿਤ ਸਹਿਜ ਸੁਨਾਵਣਿਆ। ਕਹਿੰਦੇ ਉਹਨਾਂ ਦੇ ਮਨ ਵਿੱਚ ਵੀ ਤੇ ਤਨ ਵਿੱਚ ਵੀ ਵਾਹਿਗੁਰੂ ਜੀ ਤੇ ਬਾਣੀ, ਉਹਨਾਂ ਦੇ ਮਨ ਵਿੱਚ ਵੀ ਤੇ ਤਨ ਵਿੱਚ ਵੀ ਵਾਹਿਗੁਰੂ ਜੀ ਵੀ ਤੇ ਵਾਹਿਗੁਰੂ ਜੀ ਦੀ ਬਾਣੀ ਵੀ ਬੜੀ ਪਿਆਰੀ ਲੱਗਦੀ ਆ। ਤੇ ਕਹਿੰਦੇ ਅੰਮ੍ਰਿਤ ਸਹਿਜ ਸੁਣਾਵਣਿਆ, ਉਹ ਕਹਿੰਦੇ ਵਾਹਿਗੁਰੂ ਜੀ ਦਾ ਨਾਮ ਹੀ ਸਾਰਿਆਂ ਨੂੰ ਸੁਣਾਉਂਦੇ ਨੇ। ਮਨਮੁਖ ਭੂਲਾ ਦੂਜੇ ਪਾਏ ਖੁਆਏ, ਨਾਮ ਨਾ ਲੇਵੈ ਮਰੈ ਬਿਖ ਖਾਏ। ਕਹਿੰਦੇ ਜੋ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਜੀਵ ਨੇ, ਉਹ ਕਹਿੰਦੇ ਮਾਇਆ ਦੇ ਪਿਆਰ ਦੇ ਵਿੱਚ ਖੁਆਰ ਹੁੰਦੇ ਨੇ, ਵਾਹਿਗੁਰੂ ਜੀ ਦਾ ਨਾਂ ਨਹੀਂ ਜਪਦੇ ਹੈਗੇ ਤੇ ਉਹ ਮਾਇਆ ਦੇ ਪਿਆਰ ਵਿੱਚ ਹੀ ਮਾਇਆ ਦਾ ਜ਼ਹਿਰ ਖਾਂਦੇ ਨੇ। ਅਨਦਿਨ ਸਦਾ ਵਿਸਟਾ ਮਹਿ ਵਾਸਾ, ਬਿਨ ਸੇਵਾ ਜਨਮ ਗਵਾਵਣਿਆ। ਕਹਿੰਦੇ ਜਿਹੜੇ ਮਨਮੁਖ ਨੇ ਫਿਰ ਉਹ ਜਿਵੇਂ ਗੰਦ ਦੇ ਵਿੱਚ ਰਹਿਣ ਵਾਲੇ ਕੀੜੇ ਹੁੰਦੇ ਨੇ, ਇਸ ਤਰ੍ਹਾਂ ਉਹਨਾਂ ਦਾ ਮਾਇਆ ਦੇ ਵਿੱਚ ਵਾਸਾ ਹੁੰਦਾ ਤੇ ਆਪਣਾ ਇਹ ਮਨੁੱਖਾ ਜਨਮ ਗਵਾ ਲੈਂਦੇ ਨੇ, ਵਿਅਰਥਾ ਗਵਾ ਲੈਂਦੇ ਨੇ। ਅੰਮ੍ਰਿਤ ਪੀਵੈ ਜਿਸਨੋ ਆਪ ਪੀਆਏ, ਗੁਰ ਪ੍ਰਸਾਦੀ ਸਹਿਜ ਲਿਵ ਲਾਏ। ਫਿਰ ਕਹਿੰਦੇ ਜੀਵਾਂ ਦੇ ਵੀ ਕੋਈ ਵਸ ਨਹੀਂ, ਅੰਮ੍ਰਿਤ ਰੂਪੀ ਨਾਮ ਜਲ ਉਹੀ ਪੀਂਦੇ ਨੇ ਜਿਸ ਨੂੰ ਵਾਹਿਗੁਰੂ ਜੀ ਆਪ ਪਿਲਾਉਂਦੇ ਨੇ। ਫਿਰ ਉਹ ਗੁਰੂ ਦੀ ਕਿਰਪਾ ਦੇ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਵਾਹਿਗੁਰੂ ਜੀ ਦੇ ਨਾਲ ਲਿਵ ਲਾਈ ਰੱਖਦੇ ਨੇ।
ਪੂਰਨ ਪੂਰ ਰਿਹਾ ਸਭ ਆਪੇ, ਗੁਰਮਤਿ ਨਦਰੀ ਆਵਣਿਆ। ਕਹਿੰਦੇ ਵਾਹਿਗੁਰੂ ਜੀ ਹਰ ਇੱਕ ਜਗ੍ਹਾ ਤੇ ਵਿਆਪਕ ਨੇ, ਪਰ ਗੁਰੂ ਦੀ ਮੱਤ ਤੇ ਚੱਲਿਆਂ ਫਿਰ ਜੀਵ ਨੂੰ ਇਹ ਅਸਲੀਅਤ ਨਜ਼ਰ ਆ ਜਾਂਦੀ ਹੈ ਕਿ ਵਾਹਿਗੁਰੂ ਜੀ ਹੀ ਹਰ ਥਾਂ ਵਿਆਪਕ ਨੇ। ਆਪੇ ਆਪ ਨਿਰੰਜਨ ਸੋਈ, ਜਿਨ ਸਿਰਜੀ ਤਿਨ ਆਪੇ ਗੋਈ। ਕਹਿੰਦੇ ਵਾਹਿਗੁਰੂ ਜੀ ਹਰ ਇੱਕ ਜਗ੍ਹਾ ਤੇ ਆਪੇ ਆਪ ਨੇ। ਵਾਹਿਗੁਰੂ ਜੀ ਨੇ ਆਪ ਹੀ ਸ੍ਰਿਸ਼ਟੀ ਉਪਾਈ ਆ, ਪੈਦਾ ਕੀਤੀ ਆ, ਆਪ ਹੀ ਫਿਰ ਇਹਦਾ ਅੰਤ ਕਰਦੇ ਨੇ। ਨਾਨਕ ਨਾਮ ਸਮਾਲ ਸਦਾ ਤੂੰ, ਸਹਜੇ ਸੱਚ ਸਮਾਵਣਿਆ। ਨਾਨਕ ਜੀ ਕਹਿੰਦੇ ਨੇ, ਹੇ ਜੀਵ, ਤੂੰ ਸਦਾ ਆਪਣੇ ਹਿਰਦੇ ਵਿੱਚ ਵਾਹਿਗੁਰੂ ਜੀ ਦੇ ਨਾਮ ਨੂੰ ਸੰਭਾਲੀ ਰੱਖ। ਇਸ ਤਰ੍ਹਾਂ ਫਿਰ ਤੂੰ ਅਡੋਲਤਾ ਵਿੱਚ ਟਿਕ ਕੇ ਵਾਹਿਗੁਰੂ ਦੇ ਵਿੱਚ ਸਮਾ ਜਾਏਗਾ। ਮਾਝ ਮਹੱਲਾ ਤੀਜਾ। ਸੇ ਸੱਚ ਲਾਗੇ ਜੋ ਤੁਧ ਭਾਏ, ਸਦਾ ਸੱਚ ਸੇਵੈ ਸਹਿਜ ਸੁਭਾਏ। ਕਹਿੰਦੇ ਵਾਹਿਗੁਰੂ ਜੀ ਜੀਵਾਂ ਦੇ ਵੀ ਵਾਸਨੀ, ਜਿਹੜੇ ਤੈਨੂੰ ਚੰਗੇ ਲੱਗਦੇ ਨੇ ਉਹੀ ਤੇਰੇ ਨਾਮ ਵਿੱਚ ਲੱਗੇ ਹੋਏ ਨੇ, ਉਹੀ ਤੇਰਾ ਨਾਮ ਸਿਮਰਨ ਸਦਾ ਕਰਦੇ ਨੇ ਤੇ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਨੇ। ਸੱਚੈ ਸ਼ਬਦ ਸੱਚਾ ਸਾਲਾਹੀ, ਸੱਚੈ ਮੇਲ ਮਿਲਾਵਣਿਆ। ਕਹਿੰਦੇ ਉਹ ਸੱਚੇ ਸ਼ਬਦ ਦੇ ਰਾਹੀਂ ਸੱਚੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ। ਇਸ ਤਰ੍ਹਾਂ ਫਿਰ ਵਾਹਿਗੁਰੂ ਜੀ ਆਪ ਹੀ ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦੇ ਨੇ। ਹਉ ਵਾਰੀ ਜੀਉ ਵਾਰੀ ਸੱਚ ਸਲਾਹਣਿਆ। ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਵਾਂ ਜੋ ਸੱਚੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ। ਵਾਰੀ ਵਾਰੀ ਸਦਕੇ ਜਾਵਾਂ, ਸਦਕੇ ਜਾਵਾਂ। ਸੱਚ ਧਿਆਇਨ ਸੇ ਸੱਚ ਰਾਤੇ, ਸੱਚੇ ਸੱਚ ਸਮਾਵਣਿਆ ਰਹਾਉ। ਕਹਿੰਦੇ ਜੋ ਉਹ ਸੱਚੇ ਪਰਮਾਤਮਾ ਜੀ ਨੂੰ ਧਿਆਉਂਦੇ ਨੇ, ਉਹੀ ਉਹਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ ਤੇ ਉਹਨਾਂ ਦੀ ਸਮਾਈ ਹੀ ਪਰਮਾਤਮਾ ਵਿੱਚ ਹੁੰਦੀ ਆ, ਜੇ ਉਹ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਦੇ ਨੇ। ਜਹ ਦੇਖਾਂ ਸੱਚ ਸਭਨੀ ਥਾਈ, ਗੁਰ ਪ੍ਰਸਾਦੀ ਮਨ ਵਸਾਈ। ਕਹਿੰਦੇ ਜਿੱਥੇ ਵੀ ਮੈਂ ਦੇਖਾਂ ਹਰ ਇੱਕ ਜਗ੍ਹਾ ਤੇ ਵਾਹਿਗੁਰੂ ਜੀ ਪਰਮਾਤਮਾ ਜੀ ਵਿਆਪਕ ਨੇ, ਪਰ ਮਨ ਵਿੱਚ ਕਦੋਂ ਵਸਦੇ ਨੇ? ਜਦੋਂ ਗੁਰੂ ਕਿਰਪਾ ਕਰਦੇ ਨੇ। ਤਨ ਸੱਚਾ ਰਸਨਾ ਸੱਚ ਰਾਤੀ, ਸੱਚ ਸੁਣ ਆਖ ਵਖਾਨਣਿਆ।
ਕਹਿੰਦੇ ਜਿਸ ਜੀਵ ਦੀ ਰਸਨਾ ਸੱਚੇ ਵਾਹਿਗੁਰੂ ਜੀ ਦੀ ਉਸਤਤ ਦੇ ਵਿੱਚ, ਸਿਫਤ ਸਲਾਹ ਦੇ ਵਿੱਚ ਰਚੀ ਹੋਈ ਆ, ਉਹਨਾਂ ਦਾ ਕਹਿੰਦੇ ਤਨ ਸੱਚਾ ਹੈ, ਉਹਨਾਂ ਦੇ ਗਿਆਨ ਇੰਦਰੇ ਸੱਚ ਵੱਲ ਮੁੜ ਜਾਂਦੇ ਨੇ, ਉਹ ਸੱਚ ਸੁਣਦੇ ਨੇ ਤੇ ਸੱਚ ਹੀ ਫਿਰ ਉਚਾਰਦੇ ਨੇ, ਸੱਚ ਹੀ ਦੂਜਿਆਂ ਨੂੰ ਸੁਣਾਉਂਦੇ ਨੇ। ਮਨਸਾ ਮਾਰ ਸੱਚ ਸਮਾਣੀ, ਇਨ ਮਨ ਡੀਠੀ ਸਭ ਆਵਣ ਜਾਣੀ। ਜਿਸ ਨੇ ਕਹਿੰਦੇ ਆਪਣੀ ਮਨਸਾ ਮਾਰ ਕੇ ਸੱਚ ਵਿੱਚ ਸਮਾਈ ਕੀਤੀ ਆ, ਉਸ ਨੇ ਕਹਿੰਦੇ ਆਪਣੇ ਮਨ ਦੇ ਨਾਲ ਜਿਹੜਾ ਆਉਣ ਜਾਣ ਦਾ ਜੀਵ ਦਾ ਚੱਕਰ ਆ, ਗੇੜ ਆ, ਇਹਨੂੰ ਦੇਖ ਲਿਆ ਅੱਖਾਂ ਨਾਲ ਵੀ ਇਹ ਕੀ ਚੀਜ਼ ਆ, ਇਹ ਕੀ ਖੇਡ ਆ। ਸਤਿਗੁਰ ਸੇਵੈ ਸਦਾ ਮਨ ਨਿਹਚਲ, ਨਿਜ ਘਰ ਵਾਸਾ ਪਾਵਣਿਆ। ਜੋ ਕਹਿੰਦੇ ਸਤਿਗੁਰ ਜੀ ਦੀ ਸੇਵਾ ਕਰਦੇ ਨੇ, ਸਤਿਗੁਰ ਜੀ ਦੀ ਸ਼ਰਨ ਵਿੱਚ ਆਉਂਦੇ ਨੇ, ਉਹ ਫਿਰ ਨਿੱਜ ਘਰ ਵਿੱਚ ਵਾਸਾ ਪਾ ਲੈਂਦੇ ਨੇ। ਉਹਨਾਂ ਦੀ ਕਹਿੰਦੇ ਪ੍ਰੀਤ ਪ੍ਰਭੂ ਦੇ ਚਰਨਾਂ ਨਾਲ ਜੁੜ ਜਾਂਦੀ ਆ, ਉਹ ਆਪਣੇ ਹਿਰਦੇ ਘਰ ਵਿੱਚ ਟਿਕ ਜਾਂਦੇ ਨੇ। ਗੁਰ ਕੈ ਸ਼ਬਦ ਹਿਰਦੈ ਦਿਖਾਇਆ, ਮਾਇਆ ਮੋਹ ਸ਼ਬਦ ਜਲਾਇਆ। ਵਾਹਿਗੁਰੂ ਜੀ। ਕਹਿੰਦੇ ਗੁਰੂ ਦੇ ਸ਼ਬਦ ਦੇ ਵਿੱਚ ਜਦੋਂ ਜੀਵ ਜੁੜਦਾ, ਫਿਰ ਕਹਿੰਦੇ ਉਹ ਵਾਹਿਗੁਰੂ ਜੀ ਨੂੰ ਆਪਣੇ ਹਿਰਦੇ ਵਿੱਚ ਦੇਖ ਲੈਂਦਾ। ਫਿਰ ਕਹਿੰਦੇ ਉਹਦਾ ਮਾਇਆ ਦਾ ਮੋਹ ਗੁਰੂ ਦੇ ਸ਼ਬਦ ਦੇ ਰਾਹੀਂ ਖਤਮ ਹੋ ਜਾਂਦਾ। ਸੱਚੋ ਸੱਚ ਵੇਖ ਸਲਾਹੀ, ਗੁਰ ਸਬਦੀ ਸੱਚ ਪਾਵਣਿਆ। ਕਹਿੰਦੇ ਸੱਚੇ ਵਾਹਿਗੁਰੂ ਜੀ ਨੂੰ ਵੇਖ ਕੇ ਆਪਣੇ ਹਿਰਦੇ ਵਿੱਚ ਉਹ ਜੀਵ ਵਾਹਿਗੁਰੂ ਜੀ ਦੀ ਸਲਾਹਨਾ ਕਰਦੇ ਨੇ। ਗੁਰੂ ਦੇ ਸ਼ਬਦ ਦੇ ਰਾਹੀਂ ਉਸ ਸੱਚੇ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਜਾਂਦੀ ਆ। ਜੋ ਸੱਚ ਰਾਤੇ ਤਿਨ ਸੱਚੀ ਲਿਵ ਲਾਗੀ। ਜੋ ਕਹਿੰਦੇ ਵਾਹਿਗੁਰੂ ਜੀ ਦੇ ਸੱਚੇ ਨਾਮ ਦੇ ਵਿੱਚ ਜੁੜਦੇ ਨੇ, ਉਹਨਾਂ ਨੂੰ ਵਾਹਿਗੁਰੂ ਜੀ ਦੇ ਨਾਲ ਸੱਚੀ ਲਿਵ ਲੱਗ ਜਾਂਦੀ ਆ, ਸੱਚਾ ਪ੍ਰੇਮ ਹੋ ਜਾਂਦਾ। ਹਰ ਨਾਮ ਸਮਾਲੈ ਸੇ ਵਡ ਭਾਗੀ। ਕਹਿੰਦੇ ਜੋ ਵਾਹਿਗੁਰੂ ਜੀ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਸੰਭਾਲਦੇ ਨੇ, ਉਹ ਵੱਡੇ ਭਾਗਾਂ ਵਾਲੇ ਨੇ। ਸੱਚੈ ਸ਼ਬਦ ਆਪ ਮਿਲਾਏ, ਸਤ ਸੰਗਤ ਸਚ ਗੁਣ ਗਾਵਣਿਆ।
ਕਹਿੰਦੇ ਜਿਸ ਜੀਵ ਦਾ ਗੁਰੂ ਦੇ ਸ਼ਬਦ ਦੇ ਨਾਲ ਮੇਲ ਹੁੰਦਾ, ਕਹਿੰਦੇ ਉਸ ਨੂੰ ਫਿਰ ਵਾਹਿਗੁਰੂ ਜੀ ਆਪ ਹੀ ਸਤ ਸੰਗਤ ਦੇ ਵਿੱਚ ਜੋੜ ਦਿੰਦੇ ਨੇ, ਜਿੱਥੇ ਫਿਰ ਉਹ ਜੀਵ ਹਮੇਸ਼ਾ ਸੱਚੇ ਦੇ ਗੁਣਾਂ ਦੀ ਸਿਫਤ ਸਲਾਹਨਾ ਕਰਦੇ ਨੇ, ਸੱਚੇ ਦੇ ਗੁਣ ਗਾਉਂਦੇ ਨੇ। ਲੇਖਾ ਪੜੀਐ ਜੇ ਲੇਖੇ ਵਿੱਚ ਹੋਵੈ, ਉਹ ਅਗੰਮ ਅਗੋਚਰ ਸ਼ਬਦ ਸੁਧ ਹੋਵੈ। ਕਹਿੰਦੇ ਵਾਹਿਗੁਰੂ ਜੀ ਬਾਰੇ ਜੇ ਕੋਈ ਲੇਖਾ ਹੋਵੇ ਤਾਂ ਪੜ੍ਹਿਆ ਜਾਏ, ਉਹ ਲੇਖੇ ਵਿੱਚ ਆਉਂਦਾ ਹੀ ਨਹੀਂ, ਨਾ ਉਹਦਾ ਸਰੂਪ, ਨਾ ਉਹਦੀ ਹਸਤੀ, ਨਾ ਉਹਦੇ ਗੁਣ। ਵਾਹਿਗੁਰੂ ਜੀ ਦਾ ਕੁਛ ਵੀ ਲੇਖੇ ਵਿੱਚ ਨਹੀਂ ਆਉਂਦਾ, ਉਹਦਾ ਲੇਖਾ ਹੈ ਹੀ ਨਹੀਂ, ਲੇਖਾ ਲਿਖਿਆ ਹੀ ਨਹੀਂ ਜਾ ਸਕਦਾ। ਹਾਂ, ਕਹਿੰਦੇ ਇਹ ਹੈ ਉਹ ਕਹਿੰਦੇ ਅਗੰਮ ਅਗੋਚਰ, ਜਿਹਦੇ ਤੱਕ ਸਾਡੀ ਪਹੁੰਚ ਨਹੀਂ, ਜਿਹਦੇ ਤੱਕ ਸਾਡੀਆਂ ਗਿਆਨ ਇੰਦਰੀਆਂ ਨਹੀਂ ਪਹੁੰਚ ਸਕਦੀਆਂ, ਉਹਦੇ ਬਾਰੇ ਕਹਿੰਦੇ ਜਾਣਕਾਰੀ ਕਿਵੇਂ ਹੁੰਦੀ ਆ? ਗੁਰੂ ਦੇ ਸ਼ਬਦ ਵਿੱਚ ਟਿਕ ਕੇ, ਸ਼ਬਦ ਸੁੱਧ ਹੋਵੇ। ਵਾਹਿਗੁਰੂ ਜੀ, ਵਾਹਿਗੁਰੂ। ਅਨਦਿਨ ਸੱਚ ਸ਼ਬਦ ਸਲਾਹੀ, ਹੋਰ ਕੋਇ ਨ ਕੀਮਤ ਪਾਵਣਿਆ। ਕਹਿੰਦੇ ਉਸ ਪਰਮਾਤਮਾ ਦੀ ਕੋਈ ਕੀਮਤ ਨਹੀਂ ਪਾ ਸਕਦਾ, ਉਹ ਸੰਸਾਰ ਦੇ ਕਿਸੇ ਵੀ ਪਦਾਰਥ ਦੀ ਕੀਮਤ ਦੇ ਵੱਟੇ ਲਿਆ ਨਹੀਂ ਜਾ ਸਕਦਾ, ਕੋਈ ਉਹਦੀ ਵਡਿਆਈ ਨਹੀਂ ਜਾਣ ਸਕਦਾ। ਬਸ ਇਹ ਹੈ ਕਿ ਅਸੀਂ ਉਹਦੀ ਸਿਫਤ ਸਲਾਹਨਾ ਗੁਰੂ ਦੇ ਸ਼ਬਦ ਦੇ ਰਾਹੀਂ ਕਰ ਸਕਦੇ ਹਾਂ, ਪਰ ਉਹਦੀ ਕੀਮਤ ਨਹੀਂ ਪਾ ਸਕਦੇ। ਪੜ੍ਹ ਪੜ੍ਹ ਥਾਕੇ ਸਾਂਤ ਨ ਆਈ, ਤ੍ਰਿਸ਼ਨਾ ਜਾਲੇ ਸੁਧ ਨ ਕਾਈ। ਕਹਿੰਦੇ ਕੋਈ ਵਿਦਵਾਨ ਵਾਹਿਗੁਰੂ ਜੀ ਬਾਰੇ ਕਿਤਾਬਾਂ ਪੜ੍ਹ ਪੜ੍ਹ ਕੇ ਥੱਕ ਗਏ, ਉਹਦਾ ਲੇਖਾ ਪਾਉਣ ਲਈ, ਦੇਖਣ ਲਈ ਥੱਕ ਗਏ, ਪਰ ਮਨ ਨੂੰ ਸ਼ਾਂਤੀ ਨਹੀਂ ਆਈ ਉਹਨਾਂ ਦੇ। ਉਹਨਾਂ ਦੇ ਕਹਿੰਦੇ ਤ੍ਰਿਸ਼ਨਾ ਜਾਲੇ ਸੁਧ ਨਾ ਕਾਈ, ਕਹਿੰਦੇ ਉਹ ਮਾਇਆ ਦੀ ਤ੍ਰਿਸ਼ਨਾ ਦੇ ਵਿੱਚ ਗਲਤਾਨ ਨੇ, ਕਹਿੰਦੇ ਉਹਨਾਂ ਨੂੰ ਕੋਈ ਕਹਿੰਦੇ ਵਾਹਿਗੁਰੂ ਜੀ ਬਾਰੇ ਜਾਣ ਪਛਾਣ ਗਿਆਨ ਕੁਛ ਨਹੀਂ ਹੋਇਆ, ਕੋਈ ਸੁੱਧ ਨਹੀਂ ਹੈਗੀ ਉਹਨਾਂ ਨੂੰ। ਬਿਖ ਬਿਹਾਜੈ ਬਿਖ ਮੋਹ ਪਿਆਸੇ, ਕੂੜ ਬੋਲ ਬਿਖ ਖਾਵਣਿਆ। ਕਹਿੰਦੇ ਉਹ ਕੂੜ ਦੇ, ਮਾਇਆ ਦੇ, ਕਹਿੰਦੇ ਝੂਠ ਦੇ ਵਿੱਚ ਹੀ ਕਹਿੰਦੇ ਉਹ ਇਹ ਬਿਖ ਨੂੰ ਖਾਂਦੇ ਨੇ, ਬਿਖ ਹੀ ਕਹਿੰਦੇ ਉਹਦਾ ਵਪਾਰ ਕਰਦੇ ਨੇ, ਮਾਇਆ ਦਾ ਹੀ ਵਪਾਰ ਕਰਦੇ ਨੇ, ਮਾਇਆ ਦੀ ਉਹਨਾਂ ਨੂੰ ਪਿਆਸ ਆ, ਮਾਇਆ ਦੇ ਵਿੱਚ ਹੀ ਝੂਠ ਬੋਲਦੇ ਨੇ ਤੇ ਫਿਰ ਮਾਇਆ ਦੀ ਜ਼ਹਿਰ ਹੀ ਖਾਂਦੇ ਨੇ। ਗੁਰ ਪ੍ਰਸਾਦੀ ਏਕੋ ਜਾਣਾ, ਦੂਜਾ ਮਾਰ ਮਨ ਸੱਚ ਸਮਾਣਾ।
ਕਹਿੰਦੇ ਵਾਹਿਗੁਰੂ ਜੀ ਨੂੰ ਇੱਕ ਨੂੰ ਗੁਰੂ ਦੀ ਕਿਰਪਾ ਦੇ ਨਾਲ ਹੀ ਜਾਣਿਆ ਜਾ ਸਕਦਾ। ਵਾਹਿਗੁਰੂ ਜੀ ਨਾਲ ਜਾਣ ਪਹਿਚਾਣ ਗੁਰੂ ਦੀ ਕਿਰਪਾ ਨਾਲ ਹੀ ਹੋ ਸਕਦੀ ਆ। ਇਹਦੇ ਨਾਲ ਕੀ ਹੁੰਦਾ? ਦੂਜਾ ਮਾਰ ਮਨ ਸੱਚ ਸਮਾਣਾ। ਫਿਰ ਮਾਇਆ ਦੇ ਪਿਆਰ ਵੱਲੋਂ ਜੀਵ ਦਾ ਮਨ ਮਰ ਜਾਂਦਾ, ਫਿਰ ਉਹ ਸੱਚ ਵਿੱਚ ਸਮਾ ਜਾਂਦਾ। ਨਾਨਕ ਏਕੋ ਨਾਮ ਵਰਤੈ ਮਨ ਅੰਤਰ ਗੁਰ ਪ੍ਰਸਾਦੀ ਪਾਵਣਿਆ। ਨਾਨਕ ਜੀ ਕਹਿੰਦੇ ਨੇ ਵੀ ਵਾਹਿਗੁਰੂ ਜੀ ਦਾ ਇੱਕ ਨਾਮ ਹੀ ਕਹਿੰਦੇ ਵਰਤ ਰਿਹਾ ਹੈ, ਜੋ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਅੰਤਰ ਆਤਮੇ ਇਸ ਨਾਮ ਨੂੰ ਪਾ ਲੈਂਦੇ ਨੇ। ਸਿਰਫ ਕਹਿੰਦੇ ਜੋ ਪਾਉਣ ਵਾਲੀ ਚੀਜ਼ ਆ, ਉਹ ਵਾਹਿਗੁਰੂ ਜੀ ਦਾ ਇੱਕ ਨਾਮ ਹੈ। ਉਹਨੂੰ ਅੰਤਰ ਆਤਮੇ ਗੁਰੂ ਦੀ ਕਿਰਪਾ ਦੇ ਰਾਹੀਂ ਪਾਇਆ ਜਾ ਸਕਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਦੀ ਸੇਵਾ ਪ੍ਰਵਾਨ ਕਰਨੀ ਜੀ। ਦਾਸੀ ਵੱਲੋਂ ਹੋਈਆਂ ਬਹੁਤ ਗਲਤੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸੰਗਤ ਜੀ। ਵਾਹਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਆਪ ਦੀ ਬੱਚੀ ਵੱਲੋਂ ਬਹੁਤ ਬਹੁਤ ਗਲਤੀਆਂ ਹੋ ਗਈਆਂ। ਆਪ ਦੀ ਅਣਜਾਣ ਬੱਚੀ ਸਮਝ ਕੇ ਬਖਸ਼ ਦਿਓ ਜੀ, ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।